ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਕੱਲ ਆਪਾਂ ਇਹ ਵਾਲੀ ਬੁਣਤੀ ਪਾਉਣੀ ਸਿੱਖੀ ਸੀ। ਆਓ ਫਿਰ ਅੱਜ ਇੱਕ ਹੋਰ ਸੋਹਣੀ ਜਿਹੀ ਬੁਣਤੀ ਪਾਉਣੀ ਸਿੱਖਦੇ ਹਾਂ। ਇੱਕ ਸਿਲਾਈ ਮੈਂ ਪਾਈ ਹੈ ਵੈਸੇ, ਤਾਂ ਆਓ ਫਿਰ ਇਹਨੂੰ ਟਰਾਈ ਕਰਦੇ ਹਾਂ। ਬਹੁਤ ਹੀ ਸੋਹਣੀ, ਬਹੁਤ ਹੀ ਆਸਾਨ ਬੁਣਤੀ ਹੈ ਇਹ ਬਿਲਕੁਲ। ਟਰਾਈ ਜ਼ਰੂਰ ਕਰਿਓ ਜੇ ਪਸੰਦ ਆਈ ਤਾਂ। ਠੀਕ ਹੈ ਜੀ। ਇੱਕ ਕੁੰਡਾ ਆਪਾਂ ਇਹਦੇ ਵਿੱਚ 6 ਕੁੰਡਿਆਂ ਦਾ ਇਹ 6, ਹਾਂ 6 ਕੁੰਡਿਆਂ ਦਾ ਇਹ ਡਿਜ਼ਾਈਨ ਹੈ ਵੈਸੇ। ਠੀਕ ਹੈ ਜੀ, 6 ਕੁੰਡਿਆਂ ਦਾ ਡਿਜ਼ਾਈਨ ਹੈ। ਇੱਕ ਕੁੰਡਾ ਆਪਾਂ ਪਿੱਛੇ ਨੂੰ ਸਾਈਡ ਕਰਕੇ ਧਾਗਾ ਕਰਕੇ ਬੁਣ ਲਿਆ, ਫਿਰ ਧਾਗਾ ਆਪਾਂ ਅੱਗੇ ਕਰ ਲੈਣਾ। ਅੱਗੇ ਕਰਕੇ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਠੀਕ ਹੈ ਜੀ, ਪਹਿਲਾਂ ਧਾਗਾ ਪਿੱਛੇ ਕੀਤਾ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਲਿਆ। ਹੁਣ ਕੀ ਕਰਨਾ ਆਪਾਂ, ਆਹ ਜਿਹੜਾ ਕੁੰਡਾ ਹੈ ਆਪਣੇ ਕੋਲੇ, ਇਹਦਾ ਅੱਗੇ ਕਰਕੇ ਧਾਗਾ ਇੱਕ ਬਣਾ ਲਿਆ। ਇਹਦੇ ਤਿੰਨ ਕੁੰਡੇ ਬਣਾਉਣੇ ਆਪਾਂ। ਇੱਕ ਪਿੱਛੇ ਨੂੰ ਧਾਗਾ ਕਰਕੇ ਬਣਾ ਲਿਆ, ਠੀਕ ਹੈ ਜੀ, ਫਿਰ ਇੱਕ ਅੱਗੇ ਨੂੰ ਧਾਗਾ ਕਰਕੇ ਬਣਾ ਲਿਆ। ਤਾਂ ਇਹ ਆਪਣੇ ਕੋਲੇ ਆਪਾਂ ਤਿੰਨ ਕੁੰਡੇ ਬਣਾ ਲਏ ਇਹਦੇ ਇੱਕ ਤੋਂ। ਠੀਕ ਹੈ, ਅੱਗੇ ਦੇਖਿਓ ਤੁਸੀਂ, ਦੁਬਾਰਾ ਦੇਖ ਲਿਓ। ਫਿਰ ਆਪਾਂ ਦੋ ਦਾ ਇੱਕ ਬਣਾ ਦੇਣਾ, ਧਾਗਾ ਪਿੱਛੇ ਲੈ ਜਿਓ ਤੇ ਇਹਨੂੰ ਖਾਲੀ ਬੁਣਨਾ, ਫਿਰ ਧਾਗਾ ਅੱਗੇ ਕਰ ਲੈਣਾ। ਹੁਣ ਇਹ ਪੈਟਰਨ ਰਿਪੀਟ ਹੋਏਗਾ, ਦੇਖਿਓ। ਆਹ ਦੋ ਕੁੰਡੇ ਨੇ ਜਿਹੜੇ ਇੱਕ ਇੱਕ ਖਾਲੀ ਬੁਣਨ ਤੋਂ ਬਾਅਦ, ਠੀਕ ਹੈ ਜੀ, ਆਹ ਖਾਲੀ ਬੁਣ ਲਿਆ ਆਪਾਂ ਇੱਕ, ਇਹ ਤੋਂ ਬਾਅਦ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ। ਦੋ ਦਾ ਇੱਕ ਬਣ ਗਿਆ। ਹੁਣ ਜਿਹੜਾ ਆਹ ਕੁੰਡਾ ਹੈ, ਕਿਉਂਕਿ ਆਹ ਦੋ ਤੋਂ ਇੱਕ ਬਣ ਗਿਆ, ਮਤਲਬ ਆਪਣੇ ਕੋਲੇ ਇੱਕ ਕੁੰਡਾ ਘਟ ਗਿਆ। ਫਿਰ ਆਪਾਂ ਆਹ ਪਿੱਛੇ ਇਹਨਾਂ ਦੋ ਦਾ ਇੱਕ ਬਣਾਉਣਾ, ਤਾਂ ਇੱਕ ਕੁੰਡਾ ਆਪਣੇ ਕੋਲੇ ਹੋਰ ਘਟ ਜੂ, ਮਤਲਬ ਆਪਾਂ ਨੂੰ ਦੋ ਕੁੰਡੇ ਚਾਹੀਦੇ ਨੇ। ਤਾਂ ਆਹ ਇੱਕ ਦਾ ਤਿੰਨ ਬਣਾ ਕੇ ਆਪਾਂ ਦੋ ਕੁੰਡੇ ਜਿਹੜੇ ਆਪਾਂ ਘਟਾਵਾਂਗੇ ਉਹ ਇੱਥੇ ਕੰਪਲੀਟ ਹੋ ਜਾਣਗੇ, ਪੂਰੇ ਹੋ ਜਾਣਗੇ, ਕਿਉਂਕਿ ਆਪਣੇ ਟੋਟਲ ਫੰਦੇ ਨੇ ਜਿਹੜੇ ਕੁੰਡੇ ਨੇ ਉਹ ਨਹੀਂ ਘਟਣੇ ਚਾਹੀਦੇ। ਇਸ ਲਈ ਆਪਾਂ ਇੱਥੇ ਘਟਾ ਰਹੇ ਹਾਂ ਤਾਂ ਇੱਥੇ ਇਹ ਵੱਧ ਜਾਣਗੇ। ਠੀਕ ਹੈ ਜੀ, ਹੁਣ ਆਪਾਂ ਫਰੰਟ ਸਾਈਡ ਨੂੰ ਆਪਾਂ ਇੱਕ ਕੁੰਡਾ ਬਣਾ ਲਿਆ। ਦੂਜਾ ਕੁੰਡਾ ਬਣਾਉਣ ਲਈ ਧਾਗਾ ਦੋਨਾਂ ਸਲਾਈਆਂ ਦੇ ਸੈਂਟਰ ਦੇ ਵਿੱਚ ਦੀ ਆਪਾਂ ਪਿੱਛੇ ਲੈ ਜਾਵਾਂਗੇ, ਇੱਥੋਂ ਦੀ ਹੋ, ਠੀਕ ਹੈ, ਇਸੇ ਕੁੰਡੇ ਦੇ ਵਿੱਚ ਦੀ ਆਪਾਂ ਪਿੱਛੇ ਨੂੰ ਸਲਾਈ ਬੁਣ ਲਾਂਗੇ, ਫਿਰ ਉਦਾਂ ਹੀ ਧਾਗਾ ਵਾਪਸ ਲਿਆਵਾਂਗੇ, ਤਾਂ ਆਪਾਂ ਫਿਰ ਫਰੰਟ ਸਾਈਡ ਨੂੰ ਇੱਕ ਕੁੰਡਾ ਬੁਣ ਲਵਾਂਗੇ। ਇਹ ਆਪਣੇ ਤਿੰਨ ਹੋ ਗਏ, ਫਿਰ ਆਪਾਂ ਦੋ ਦਾ ਇੱਕ ਬਣਾ ਦਿਆਂਗੇ।
ਠੀਕ ਹੈ, ਹੁਣ ਆਪਾਂ ਧਾਗਾ ਫਿਰ ਪਿੱਛੇ ਲੈ ਜਾਂਗੇ। ਇਹ ਇੱਕ ਕੁੰਡਾ ਆਪਾਂ ਖਾਲੀ ਰੱਖਣਾ, ਪੰਜ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ। 6 ਕੁੰਡਿਆਂ ਦਾ ਜਾਂ 3 ਜੋਟਿਆਂ ਦਾ ਟੋਟਲ ਡਿਜ਼ਾਈਨ ਆਪਣਾ, ਜਿਹਦੇ ਵਿੱਚੋਂ ਇੱਕ ਖਾਲੀ ਰਹੇਗਾ ਤੇ 5 ਤੇ ਆਪਾਂ ਪੈਟਰਨ ਬਣਾਉਣਾ ਆਪਣਾ। ਇਸ ਇੱਕ ਦਾ 3 ਬਣਾ ਦਿਆਂਗੇ। ਬਿਲਕੁਲ ਆਸਾਨ ਹੈ ਇਹ, ਦੇਖੋ ਉੱਥੇ ਹੀ ਘੁਮਾਈ ਜਾਣਾ ਧਾਗਾ, ਬਸ ਥੋੜਾ ਜਿਹਾ ਹਿਸਾਬ ਲੈਣ ਦੀ ਜ਼ਰੂਰਤ ਹੈ। 2 ਦਾ ਫਿਰ 1 ਬਣ ਗਿਆ ਤੇ ਇਹਨੂੰ ਆਪਾਂ ਪਿੱਛੇ ਧਾਗਾ ਕਰਕੇ ਬੁਣ ਲਵਾਂਗੇ। ਇਹ ਬਣ ਗਿਆ ਸਾਡਾ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਬੈਕ ਸਾਈਡ ਤੋਂ ਸਿੰਪਲ ਹੀ ਬੁਣਾਂਗੇ, ਜਿਵੇਂ ਆਪਾਂ ਹੁਣ ਤੱਕ ਬੁਣਦੇ ਆ ਰਹੇ ਹਾਂ। ਸਿੰਪਲ ਧਾਗਾ ਆਪਣੇ ਵੱਲ ਨੂੰ ਰੱਖ ਕੇ, ਠੀਕ ਹੈ, ਐਦਾਂ ਹੀ ਬੁਣ ਲੈਣਾ ਇਹ। ਇੱਕ ਵਾਰੀ ਆਪਾਂ ਹੋਰ ਰਿਪੀਟ ਕਰ ਲੈਂਦੇ ਆ। ਪਹਿਲਾ ਕੁੰਡਾ ਆਪਾਂ ਪਿੱਛੇ ਧਾਗਾ ਕਰਕੇ ਬੁਣ ਲਿਆ, ਫਰੰਟ ਤੇ ਧਾਗਾ ਕਰਕੇ ਆਪਾਂ 2 ਦਾ 1 ਬਣਾ ਦੇਣਾ। ਫਿਰ ਆਹ ਵਾਲੇ ਕੁੰਡੇ ਦੇ ਆਪਾਂ 3 ਬਣਾਉਣੇ ਨੇ, ਇੱਕ ਵਾਰੀ ਅੱਗੇ ਨੂੰ, ਫਿਰ ਬੈਕ ਸਾਈਡ ਨੂੰ, ਫਿਰ ਫਰੰਟ ਸਾਈਡ ਨੂੰ। ਠੀਕ ਹੈ, 3 ਬਣ ਗਏ। ਹੁਣ ਆਪਾਂ ਆਹ 2 ਦੇ ਫਿਰ 1 ਬਣਾ ਲੈਣਾ, ਧਾਗਾ ਪਿੱਛੇ ਲੈ ਜਾਂਗੇ, ਇੱਕ ਕੁੰਡਾ ਬੈਕ ਸਾਈਡ ਨੂੰ ਬੁਣਾਂਗੇ ਖਾਲੀ, ਫਿਰ ਧਾਗਾ ਅੱਗੇ ਆ ਜਾਏਗਾ, ਫਿਰ 2 ਕੁੰਡਿਆਂ ਦਾ 1 ਬਣਾ ਲਾਂਗੇ, ਫਿਰ ਆ ਇੱਕ ਦੇ 3 ਬਣਾਵਾਂਗੇ। ਇੱਕ ਬਣ ਗਿਆ, ਇਹ ਦੂਜਾ ਬਣ ਗਿਆ, ਧਾਗਾ ਅੱਗੇ ਕੀਤਾ ਤੇ ਤੀਜਾ ਬਣ ਗਿਆ, 3 ਬਣ ਗਏ। ਫਿਰ ਆਪਾਂ 2 ਦਾ 1 ਬਣਾ ਦਿਆਂਗੇ, ਧਾਗਾ ਪਿੱਛੇ ਲੈ ਜਾਂਗੇ, ਇੱਕ ਖਾਲੀ ਬੁਣ ਲਾਂਗੇ, ਧਾਗਾ ਅੱਗੇ ਆ ਜਾਏਗਾ, ਫਿਰ 2 ਦਾ 1 ਬਣਾ ਦਿਆਂਗੇ, ਇਹ ਇੱਕ ਦੇ 3 ਬਣਾ ਦਿਆਂਗੇ। ਇੱਕ ਬਣ ਗਿਆ, ਦੂਸਰਾ ਹੋ ਗਿਆ ਤੇ ਇਹ ਤੀਸਰਾ ਹੋ ਗਿਆ। ਠੀਕ ਹੈ, ਫਿਰ 2 ਦਾ 1 ਬਣਾ ਦਿਆਂਗੇ, ਧਾਗਾ ਪਿੱਛੇ ਲੈ ਜਾਂਗੇ ਤੇ ਲਾਸਟ ਕੁੰਡਾ ਬੁਣ ਲਵਾਂਗੇ। ਹੁਣ ਆਪਣੀ ਨੈਕਸਟ ਸਲਾਈ ਹੈ, 2 ਸਲਾਈਆਂ ਦੀ ਡਿਜ਼ਾਈਨ ਹੈ ਇਹ, ਵੈਸੇ 2 ਚ ਕੰਪਲੀਟ ਹੋ ਜਾਂਦਾ, ਤੀਜੀ ਸਲਾਈ 'ਚ ਨਵੇਂ ਸਿਰੇ ਤੋਂ ਰਿਪੀਟ ਹੁੰਦਾ ਹੈ। ਬੈਕ ਸਾਈਡ ਉਦਾਂ ਹੀ ਬੁਣਾਂਗੇ ਸਿੰਪਲ।
ਦੇਖ ਸਕਦੇ ਹੋ ਜੀ, ਇਹ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਬਹੁਤ ਸੋਹਣਾ ਲੱਗ ਰਿਹਾ ਹੈ ਇਹ ਡਿਜ਼ਾਈਨ। ਤੁਸੀਂ ਟਰਾਈ ਕਰਕੇ ਦੇਖਿਓ, ਵਧੀਆ ਤੁਹਾਨੂੰ ਮਤਲਬ ਆਸਾਨੀ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਟਰਾਈ ਕਰਿਓ। ਇਹ ਵਾਲਾ ਜਿਹੜਾ ਇੱਕ ਆਪਣਾ ਫੰਦਾ ਆਪਾਂ ਪਿੱਛੇ ਨੂੰ ਧਾਗਾ ਕਰਕੇ ਬੁਣਦੇ ਸੀ, ਉਹ ਐਂਡ ਤੱਕ ਸੇਮ ਹੀ ਰਹੇਗਾ। ਦੇਖ ਸਕਦੇ ਹੋ ਤੁਸੀਂ, ਆ ਜਿਹੜਾ ਆਪਣਾ ਜਾ ਰਿਹਾ ਸਿੱਧੀ ਲਾਈਨ ਬਣ ਜਾਏਗੀ ਲਸਰ ਜੀ, ਇਹ ਇਦਾਂ ਹੀ ਰਹੇਗੀ। ਤਿੰਨ ਤਿੰਨ ਚਾਰ ਬਣੀਆਂ ਆਪਣੀਆਂ, ਇਹ ਐਂਡ ਤੱਕ ਸੇਮ ਹੀ ਰਹੇਗਾ ਤੇ ਪੈਟਰਨ ਆਪਣਾ ਇਹਨਾਂ ਦੇ ਵਿੱਚ ਵਿੱਚ ਰਹੇਗਾ। ਠੀਕ ਹੈ, ਇਹ ਇਹਨਾਂ ਦੋਨਾਂ ਦੇ ਵਿੱਚ ਹੋ ਗਿਆ, ਇੱਧਰ ਇਹਨਾਂ ਦੋਨਾਂ ਦੇ ਵਿੱਚ ਹੋ ਗਿਆ, ਇਹ ਆਪਣਾ ਪੈਟਰਨ ਬਣ ਜਾਵੇਗਾ। ਠੀਕ ਹੈ ਜੀ, ਇਹਨੂੰ ਟਰਾਈ ਜ਼ਰੂਰ ਕਰਿਓ, ਪ੍ਰੈਕਟਿਸ ਕਰੋਗੇ ਤਾਂ ਆਰਾਮ ਨਾਲ ਬਣ ਜਾਏਗਾ। ਵੈਸੇ ਆਸਾਨ ਹੈ, ਕੁਝ ਵੀ ਔਖਾ ਨਹੀਂ ਇਹਦੇ ਵਿੱਚ, ਤਾਂ ਇਹਨੂੰ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਡਿਜ਼ਾਈਨ ਦੇ ਨਾਲ, ਤਦ ਤੱਕ ਬਾਏ ਬਾਏ।